ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਸਾਡੇ ਤਾਂ ਕੱਲ੍ਹ ਦਾ ਪੈ ਰਿਹਾ ਮੀਂਹ, ਅੱਜ ਵੀ ਮੌਸਮ ਦੇਖੋ, ਦੇਖੋ ਮੌਸਮ ਅਜੇ ਪੂਰਾ ਵਰਾਊ ਬਣਿਆ ਪਿਆ। ਕੱਲ੍ਹ ਪੈਂਦਾ ਰਿਹਾ ਸਾਰਾ ਦਿਨ, ਦਿਨੇ ਤਿੰਨ ਮਤਲਬ 1:30 ਵਜੇ ਆਇਆ, ਉਦੋਂ ਬਾਅਦ ਫਿਰ ਸਾਰੀ ਰਾਤ ਪਈ ਹੈ। ਹੁਣ ਵੀ ਥੋੜ੍ਹਾ ਟਾਈਮ ਹੋਇਆ ਬੰਦ ਹੋਇਆ, ਹੁਣ ਫੇਰ ਦੇਖੋ। ਹੁਣ ਤਾਂ ਵੈਸੇ ਮੈਨੂੰ ਲੱਗਦਾ 4 ਕੁ, 5 ਕੁ ਵਜੇ, 6 ਵਜੇ ਬੰਦ ਹੋਇਆ, ਪਰ ਹੁਣ ਦੁਬਾਰਾ ਫਿਰ ਦੇਖੋ ਮੌਸਮ ਜਾਣੀ ਅੱਜ ਸੈੱਟ ਹੀ ਨਹੀਂ ਹੋਇਆ, ਧੁੱਪ ਨਿਕਲ ਵੀ ਨਹੀਂ। ਦੇਖੋ, ਤੇ ਮੈਂ ਨਾ ਇੱਕ ਤੁਹਾਨੂੰ ਵੀਡੀਓ ਭੇਜੂੰਗੀ, ਨਾਲ ਇਹਦੇ ਐਡ ਕਰੂੰਗੀ ਵਿੱਚ। ਇੱਕ ਕੁੜੀ ਸੀਗੀ, ਉਹ ਦੇਖ ਲਓ ਕਿਵੇਂ ਉਹ ਤੇ ਪਰਮਾਤਮਾ ਦੀ ਕਿਰਪਾ ਹੋਈ ਆ। ਸਿਮਰਨਜੀਤ ਕੌਰ ਸਹੋਤਾ, ਤੇ ਉਹ ਕਿਵੇਂ ਗੁਰਸਿੱਖ ਬਣੀ ਹੈ। ਉਹਦੇ ਪਰਿਵਾਰ ਗੁਰਸਿੱਖ ਸੀ, ਪਰ ਉਹ ਕਹਿੰਦੀ ਮੈਂ ਆਪ ਬਾਹਲਾ ਫੈਸ਼ਨੇਬਲ ਜਿਹੇ ਸੀਗੇ, ਅੱਧੇ ਕੱਪੜੇ ਪਾਉਣੇ, ਹੋਰ ਐਰਾ ਵਗੈਰਾ, ਮੇਕਅਪ ਬਾਹਲਾ ਕਰਨਾ, ਤੇ ਕਹਿੰਦੀ ਮੇਰੇ 'ਤੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਆ ਤੇ ਵੀ ਹੁਣ ਮੈਂ ਜਮਾਂ ਬਿਲਕੁਲ ਠੀਕ ਆ। ਤੇ ਤੁਹਾਨੂੰ ਮੈਂ ਵੀਡੀਓ ਭੇਜੂੰਗੀ, ਤੁਸੀਂ ਉਹ ਵੀਡੀਓ ਨੂੰ ਉਹ ਕਰਿਓ, ਵਿੱਚ ਮੈਂ ਐਡ ਕਰਕੇ ਭੇਜੂੰਗੀ, ਉਹਨੂੰ ਸੁਣਿਓ ਵੀ ਜੇ ਆਪਾਂ ਪਰਮਾਤਮਾ 'ਤੇ ਵਿਸ਼ਵਾਸ ਕਰਾਂਗੇ ਤਾਂ ਪਰਮਾਤਮਾ ਆਪਾਂ ਨੂੰ ਕਿਵੇਂ ਆਪਦੇ ਨਾਲ ਲਾਉਂਦਾ, ਹੈ ਨਾ, ਸਮਝੇ? ਜੇ ਆਪਾਂ ਹੁਣ ਮਾੜੇ ਜਿਹੇ ਨਾਲ ਡੋਲ ਕੇ ਜੇ ਆਪਾਂ ਧਰਮ ਹੀ ਚੇਂਜ ਕਰ ਲਿਆ, ਫਿਰ ਉਹਦੇ 'ਚ ਤਾਂ ਕੁਛ ਨਹੀਂ ਹੈ। ਉਹ ਵੀ ਮਜ਼੍ਹਬੀ ਸਿੱਖਾਂ ਦੀ ਕੁੜੀ ਹੈ, ਮੈਨੂੰ ਲੱਗਦਾ ਸਹੋਤਾ, ਸਹੋਤਾ ਗੋਤ ਮਜ਼੍ਹਬੀ ਸਿੱਖਾਂ ਦਾ ਹੀ ਹੁੰਦਾ। ਤੇ ਦੇਖੋ, ਉਹ 'ਤੇ ਪਰਮਾਤਮਾ ਨੇ ਕਿਰਪਾ ਕੀਤੀ, ਉਹਨੂੰ ਸੁਣਿਓ, ਬਹੁਤ ਆਨੰਦ 'ਚ ਆ ਉਹ ਕੁੜੀ।
ਜਦੋਂ ਹੁਣ ਫਿਰ ਵਾਹਿਗੁਰੂ ਜੀ ਨੇ ਆਪਦੇ ਲੜ ਲਾ ਲਿਆ ਤੇ ਫਿਰ ਤਾਂ ਹੁਣ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲ ਚ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲ ਚ ਪਾ ਦੇ। ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ, ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ, ਐਸਾ ਅੰਮ੍ਰਿਤ ਪਿਆ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲ ਚ ਪਾ ਦੇ। ਮਾਏ ਨੀ ਮਾਏ ਮੈਨੂੰ ਕਲਗੀਧਰ ਦੇ, ਪੜ੍ਹਨ ਸਕੂਲ ਚ ਪਾ ਦੇ। ਗੁਰੂ ਅਰਜਨ ਦੀ ਤਵੀ ਸਲੇਟ ਬਣੀ, ਜਿੱਥੇ ਅੱਖਰ ਲਿਖਾਏ ਜਾਂਦੇ ਨੇ।
ਭਾਈ ਮਨੀ ਸਿੰਘ ਜੀ ਦੇ ਪੋਟਿਆਂ ਦੇ ਹੱਥ ਚਾਕ ਫੜਾਏ ਜਾਂਦੇ ਨੇ। ਲਛਮਣ ਸਿੰਘ ਦੇ ਜੰਡ ਦੀਆਂ ਕਲਮਾਂ, ਲਛਮਣ ਸਿੰਘ ਦੇ ਜੰਡ ਦੀਆਂ ਕਲਮਾਂ ਨਨਕਾਣਿਓ ਮੰਗਵਾ ਦੇ, ਮਾਏ ਨੀ ਮਾਏ ਮੈਨੂੰ ਕਲਗੀ ਧਰ ਦੇ, ਪੜਨ ਸਕੂਲ ਚ ਪਾ ਦੇ, ਮਾਏ ਨੀ ਮਾਏ ਮੈਨੂੰ ਕਲਗੀ ਧਰ ਦੇ, ਪੜਨ ਸਕੂਲ ਚ ਪਾ ਦੇ।
ਵਾਹਿਗੁਰੂ ਵਾਹਿਗੁਰੂ। ਕਲਗੀ ਸਕੂਲ ਦੇ ਵਿੱਚ ਤੁਹਾਡੀ ਐਡਮਿਸ਼ਨ ਹੋ ਗਈ ਆ, ਕਿਵੇਂ ਲੱਗ ਰਿਹਾ?
ਸ਼ਾਇਦ ਹੋ ਸਕਦਾ ਹੈ ਕਿ ਮੈਂ ਇਸ ਗੱਲ ਨੂੰ ਵਾਹਿਗੁਰੂ ਸਮਝਦੀ ਹਾਂ ਕਿ ਕਿਉਂਕਿ ਸਾਡੇ ਨਾਨਕੇ ਦਾਦਕੇ ਸਾਰੇ ਅੰਮ੍ਰਿਤਧਾਰੀ ਸੀਗੇ ਤੇ ਮੇਰੇ ਡੈਡੀ ਜੀ ਵੀ ਜਦੋਂ ਮਤਲਬ ਸਟੇਜਾਂ ਕਰਦੇ ਸੀਗੇ, ਪ੍ਰੋਗਰਾਮ ਕਰਦੇ ਸੀਗੇ ਤੇ ਉਹ ਪਟਨਾ ਸਾਹਿਬ ਬਹੁਤ ਜਾਂਦੇ ਸੀਗੇ ਤੇ ਗੁਰਪੁਰਬ ਤੇ ਉਹਨਾਂ ਦੇ ਹੁੰਦੇ ਸੀਗੇ ਪ੍ਰੋਗਰਾਮ।
ਹੂੰ ਹੂੰ
ਤਾਂ ਵਾਹਿਗੁਰੂ ਜੀ ਮੈਂ ਸੋਚਦੀ ਹਾਂ ਕਿ ਬਾਕੀ ਹੁਣ ਇਹ ਵਾਹਿਗੁਰੂ ਜੀ ਜਾਣਦੇ ਆ, ਪਰ ਜਿੰਨੀ ਕੁ ਮੈਂ ਆਪਣੇ ਕਹਿ ਲਓ ਵੀ ਸਮਝ ਦੇ ਮੁਤਾਬਕ ਮੈਂ ਸੋਚਦੀ ਵੀ ਜਿੰਨਾ ਕੁ ਮੈਨੂੰ ਫਲ ਇਹ ਵਾਹਿਗੁਰੂ ਜੀ ਨੇ ਵੀ ਮਿਹਰ ਕੀਤੀ ਆ, ਉਹਨਾਂ ਨੇ ਤਰਸ ਕਰ ਲਿਆ ਤੇ ਇਹ ਸਾਰਾ ਮੈਨੂੰ ਨਾ ਕਹਿੰਦੇ ਫੂਈ ਫੂਈ ਤਲਾਬ ਭਰਦਾ, ਇਹ ਉਹ ਲੱਗਦਾ ਮੈਨੂੰ ਵੀ ਜਿੱਦਾਂ ਡੈਡੀ ਜੀ ਜਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਭਰਦੇ ਸੀਗੇ ਤੇ ਮੇਰੇ ਮੰਮੀ ਜੀ ਵੀ ਇੱਧਰ ਗੁਰਬਾਣੀ ਨਾਲ ਜੁੜੇ ਹੋਏ ਆ ਤੇ ਕੁਛ ਵੀ ਜਿਵੇਂ ਪਿਛਲੇ ਕਰਮਾਂ ਦਾ, ਬਸ ਮੈਨੂੰ ਲੱਗਦਾ ਵੀ ਸਾਰਾ ਕੁਛ ਇਹ ਬਸ ਵਾਹਿਗੁਰੂ ਜੀ ਦੀ ਜਿਹੜੀ ਖੇਡ ਇਹ ਉਹਨਾਂ ਨੇ ਤਰਸ ਕੀਤਾ ਵਾ ਤੇ
ਹੂੰ ਹੂੰ ਹੂੰ। ਐਡਮਿਸ਼ਨ ਦੇਤੀ ਆ ਉਹਨੇ, ਕਹਿੰਦੇ ਪਾਸ ਵੀ ਆਪੇ ਕਰੂਗਾ।
ਬਸ। ਹਾਂਜੀ, ਹੁਣ ਜਦੋਂ ਉਹਨਾਂ ਨੇ ਆਪਦੇ ਰਾਹ ਤੋਰ ਲਿਆ ਆ, ਲੋਕ ਬੜਾ ਕੁਛ ਕਹਿੰਦੇ ਹੋਣੇ ਆ।
ਹੂੰ। ਤੁਹਾਨੂੰ ਇਹ ਨਹੀਂ ਕਹਿੰਦੇ ਵੀ ਪਹਿਲਾਂ ਤਾਂ ਕਿਹੇ ਜੀ ਸੀ ਜਾਂ ਕਿੱਦਾਂ ਸਿੰਗਿੰਗ ਕਰਦੇ ਸੀਗੇ?
ਹਾਲਾਂਕਿ ਲੋਕਾਂ ਨੇ ਮੈਨੂੰ ਮੇਰੇ ਮਾਸੀ ਕਹਿੰਦੇ ਜਾਂ ਕੋਈ ਵਾਰੀ ਹੋਰ ਵੀ ਕੋਈ ਕਹਿੰਦੇ, ਮੇਰੇ ਮਾਸੀ ਕਹਿੰਦੇ ਹੀ ਵੈਸੇ ਤਾਂ, ਤੇ ਕਈ ਹੋਰ ਵੀ ਕਹਿਣ ਲੱਗ ਗਏ।
ਹੂੰ ਹੂੰ
ਹਾਲਾਂਕਿ ਮੈਨੂੰ ਇਹ ਫਿਕਰ ਨਹੀਂ ਸੀਗਾ ਵੀ ਮੈਂ ਆਪਦਾ ਕੰਮ ਛੱਡ ਦੂੰਗੀ ਤੇ ਬਾਕੀਆਂ ਨੂੰ ਸਾਰਿਆਂ ਨੂੰ ਪਹਿਲਾਂ ਫਿਕਰ ਪੈ ਗਿਆ।
ਹੂੰ ਹੂੰ।
ਤੇ ਮੈਂ ਕਿਹਾ ਭਾਈ ਜੇ ਤੁਹਾਨੂੰ ਇੰਨਾ ਹੀ ਫਿਕਰ ਹੈ ਤੇ ਫਿਰ ਲੱਗ ਜਾਓ ਸੇਵਾ ਤੇ।
ਵਾਹਿਗੁਰੂ।
ਇਹ ਤਾਂ ਮੈਂ ਮਜ਼ਾਕ ਕਰਦੀ ਹਾਂ।
ਹਾਂ।
ਮੇਰੇ ਮਾਸੀ ਮੈਨੂੰ ਕਹਿੰਦੇ ਮੈਨੂੰ ਤਾਂ ਤੂੰ ਉਵੇਂ ਹੀ ਇੰਨੀ ਵਧੀਆ ਲੱਗਦੀ ਐ ਏਦਾਂ ਹੀ ਹਨਾ।
ਹੂੰ
ਤੇ ਸਾਰੇ ਕਹਿਣ ਲੈ ਹਲੇ ਤੇਰੀ ਕੋਈ ਉਮਰ ਹੈ, ਹਲੇ ਤੇਰੀ ਕੋਈ ਉਮਰ ਹੈ, ਲੈ ਆ ਕੀ ਐਵੇਂ ਐਵੇਂ ਨਹੀਂ ਤੂੰ ਰਹਿਤ ਔਰ ਮੈਨੂੰ ਰਹਿਤ ਮਰਿਆਦਾ ਮੈਨੂੰ ਕੀ ਪਤਾ ਸੀਗਾ, ਇਹ ਵੀ ਮੈਨੂੰ ਵਾਹਿਗੁਰੂ ਜੀ ਆਪ ਹੀ ਕਰਾਈ ਗਏ ਐ।
ਹੂੰ ਹੂੰ
ਵਾਹਿਗੁਰੂ ਜਦੋਂ ਏਦਾਂ ਹੋਣ ਲੱਗਿਆ, ਉਦੋਂ ਜਦੋਂ ਮੈਂ ਪਾਠ ਦੀ ਗੱਲ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਸ਼ੁਰੂਆਤ ਦੀ, ਉਹ ਪਾਠ ਮੈਂ ਉਦੋਂ ਕੀਤਾ ਸੀਗਾ ਅਗਲੇ ਦਿਨ 10 ਕੁ ਵਜੇ ਜਪਜੀ ਸਾਹਿਬ ਦਾ।
ਹੂੰ ਹੂੰ।
ਫਿਰ ਮੈਂ ਆਪਣੇ ਮੰਮੀ ਨੂੰ ਕਿਹਾ, ਮੈਂ ਕਿਹਾ ਵੀ ਮੰਮੀ, ਮੰਮੀ ਨਾਲ ਗੱਲ ਕਰਦੀ ਸੀ ਤੇ ਅੰਦਰੋਂ ਮੈਂ ਵਾਹਿਗੁਰੂ ਜੀ ਨੂੰ ਕਿਹਾ, ਮੈਂ ਕਿਹਾ ਵੀ ਜੇ ਪਾਠ ਮੈਂ 8 ਕੁ ਵਜੇ ਕਰਾਂ ਨਾ ਫੇਰ ਗੱਲ ਬਣੇ। ਹੁਣ ਹੌਲੀ ਹੌਲੀ ਟਾਈਮ ਘਟਦਾ ਘਟਦਾ ਫਿਰ 7 ਵਜੇ ਤੇ ਆਪੇ ਹੀ, ਫਿਰ 6 ਵਜੇ ਤੇ।
ਲੇਟ ਲੇਟ ਕਰਦੇ ਸੀਗੇ।
ਮੈਂ ਤਾਂ ਪਾਠ ਆਪਦੇ ਨਹੀਂ ਕਦੀ, ਜਦੋਂ ਦਿਲ ਕੀਤਾ ਉਦੋਂ ਕਰਦੀ ਸੀ ਨਾ।
ਹੂੰ
ਫਿਰ ਆਪਣੇ ਆਪ ਹੀ ਦਿਨ ਦੇ 11 ਤੋਂ ਫਿਰ 10, 9, 8, 7, 6, 5, 4, 3, 2, 1, ਤੇ ਫਿਰ ਮੇਰੀ ਨੀਂਦ ਵਾਹਿਗੁਰੂ ਜੀ ਨੇ ਉਡਾ ਦਿੱਤੀ ਸੀ। ਫਿਰ ਮੈਨੂੰ ਨੀਂਦ ਨਹੀਂ ਸੀ ਆਉਂਦੀ।
ਹੂੰ ਹੂੰ
ਅੰਮ੍ਰਿਤ ਵੇਲਾ ਆਪੇ ਹੀ ਵਾਹਿਗੁਰੂ ਜੀ ਮੈਨੂੰ ਉਠਾਉਂਦੇ ਸੀ, ਆਪੇ ਹੀ ਜਗਾਉਂਦੇ ਸੀ ਤੇ ਆਪੇ ਹੀ ਸਵਾ।
ਹੂੰ। ਰਾਤ ਨੂੰ 12 ਵਜੇ।
ਮੈਨੂੰ ਨੀਂਦ ਹੀ ਨਹੀਂ ਸੀ ਆਉਂਦੀ,
ਹੂੰ।
ਮੇਰੀ ਨੀਂਦ ਉੱਡ ਗਈ ਸੀਗੀ ਬਿਲਕੁਲ ਹੀ।
ਹੁਣ ਤੁਸੀਂ ਕਿੱਦਾਂ ਪਾਠ ਕਰਦੇ ਹੋ?
ਹਾਂਜੀ, ਹੁਣ ਮੈਂ ਮਤਲਬ ਕਿ ਵੀ ਸਵੇਰ ਟਾਈਮ ਉਦੋਂ ਹੀ ਅੰਮ੍ਰਿਤ ਵੇਲੇ ਹੀ ਕਰਦੀ ਹਾਂ, ਪਰ ਉਦੋਂ ਮੇਰੀ ਨੀਂਦ ਇੱਕਦਮ ਹੀ ਉੱਡ ਗਈ ਤੇ ਉਸ ਤੋਂ ਬਾਅਦ ਫਿਰ ਮੈਂ ਵਾਹਿਗੁਰੂ ਜੀ ਨੇ ਮੇਰੀ ਪ੍ਰੀਖਿਆ ਵੀ ਲਿੱਤੀ ਆ।
ਹੂੰ। ਕਿੱਦਾਂ?
ਉਹ ਪ੍ਰੀਖਿਆ ਲਈ ਵੀ ਉਦੋਂ ਠੰਡ ਬਹੁਤ ਇੱਕਦਮ ਪੈਣ ਲੱਗ ਗਈ ਸੀਗੀ ਤੇ ਮੈਨੂੰ ਬੁਖਾਰ ਚੜ੍ਹ ਗਿਆ।
ਹੂੰ ਹੂੰ
ਬੁਖਾਰ ਵੀ ਇੰਨਾ ਬਹੁਤ ਜ਼ਿਆਦਾ ਟਾਈਫਾਇਡ ਹੋ ਗਿਆ ਮੈਨੂੰ।
ਹੂੰ
ਤੇ ਜਦੋਂ ਮੇਰੀ ਨੀਂਦ ਉੱਡ ਗਈ ਤੇ ਉਸ ਤੋਂ ਬਾਅਦ ਕੁਝ ਦਿਨ ਬਾਅਦ ਕੀ ਹੋਇਆ, ਨਾਲੇ ਤਾਂ ਮੈਨੂੰ ਬੁਖਾਰ ਚੜ੍ਹ ਗਿਆ, ਤਾਂ ਨਾਲੇ ਮੈਨੂੰ ਨੀਂਦ ਆਇਆ ਕਰੇ ਜਦੋਂ ਨੂੰ ਅੰਮ੍ਰਿਤ ਵੇਲਾ ਹੋਣ ਵਾਲਾ ਹੋਇਆ ਕਰੇ।
ਹੂੰ ਹੂੰ ਹੂੰ
ਪਹਿਲੋਂ ਨੀਂਦ ਆਇਆ ਨਾ ਕਰੇ 12, 12:30 ਤੱਕ, ਤਾਂ ਜਦੋਂ ਅੰਮ੍ਰਿਤ ਵੇਲਾ ਹੋਣ ਸ਼ੁਰੂ ਹੋ ਜਾਂਦਾ ਸੀ ਉਦੋਂ ਮੈਨੂੰ ਨੀਂਦ ਆਉਂਦੀ ਸੀ।
ਹੂੰ ਹੂੰ
ਤੇ ਮੈਂ ਵੀ ਫਿਰ ਵਾਹਿਗੁਰੂ ਜੀ, ਮੈਂ ਕਿਹਾ ਬੱਚਾ ਤਾਂ ਮੈਂ ਤੁਹਾਡਾ ਹੀ ਆ, ਸੌਣਾ ਮੈਂ ਵੀ ਨਹੀਂ,
ਹਾਂ
ਹੂੰ
ਜਿੰਨੀ ਮਰਜ਼ੀ ਨੀਂਦ ਮੈਂ ਕਿਹਾ ਮੈਨੂੰ ਲਿਆ ਦਿਓ ਤੁਸੀਂ।
ਹੂੰ
ਮੈਂ ਕਿਹਾ ਵਾਹਿਗੁਰੂ ਜੀ ਮੈਂ ਪਿੱਛੇ ਨਹੀਂ ਮੁੜਨਾ ਹੁਣ, ਤੇ ਨਾ ਹੀ ਮੈਨੂੰ ਤੁਸੀਂ ਏਦਾਂ ਮਤਲਬ ਕਿ ਵੀ ਐਵੇਂ ਦੀ ਬਸ ਮੇਰੇ ਤੇ ਜੋ ਤੁਸੀਂ ਕਿਰਪਾ ਕੀਤੀ ਹੈ ਨਾ, ਇਹਨੂੰ ਬਸ ਤੁਸੀਂ ਕਹਿੰਦੇ ਨਾ ਕਿ ਵਾਹਿਗੁਰੂ ਜੀ ਗੁਰਬਾਣੀ 'ਚ ਫਰਮਾਨ ਹੈ ਕਿ ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ।
ਹੂੰ
ਪਰ ਉਹ ਜਿਹੜਾ ਇੱਕ ਕਦਮ ਵੀ ਆ ਨਾ,
ਹੂੰ
ਉਹ ਵੀ ਉਹਦੀ ਮਰਜ਼ੀ ਨਾਲ ਹੀ ਤੁਸੀਂ ਜਾ ਸਕਦੇ ਆ ਅੱਗੇ, ਉਹਦੀ ਮਰਜ਼ੀ ਤੋਂ ਬਗੈਰ ਨਹੀਂ ਵੱਧ ਸਕਦੇ। ਉਹਦੇ ਵੱਲ ਨੂੰ ਵੀ ਜੇ ਵਧਣਾ ਨਾ, ਉਹ ਵੀ ਉਹ ਆਪ ਹੀ ਲਿਜਾਵੇ ਤੇ ਫੇਰ ਹੀ ਹੋ
ਹੂੰ।
ਹਾਂ,
ਸਕਦਾ, ਉਵੇਂ ਨਹੀਂ, ਉਵੇਂ ਜਿੰਨਾ ਮਰਜ਼ੀ ਕੋਈ ਬੰਦਾ ਕੁਛ ਕਰੀ ਜਾਵੇ।
ਵਾਹਿਗੁਰੂ ਵਾਹਿਗੁਰੂ।
ਜਿਵੇਂ ਹੁਣ ਤੁਹਾਨੂੰ ਵੈਸੇ ਉਹਦੀ ਵੀ ਕਿਰਪਾ ਨਾ ਹੋਈ ਹੁੰਦੀ, ਜੇ ਤੁਹਾਨੂੰ ਕੋਈ ਵੈਸੇ ਕਹਿੰਦਾ ਵੀ ਸਿਮਰਨ ਨਹੀਂ ਪਾਠ ਕਰਿਆ ਕਰ ਜਾਂ ਇੱਦਾਂ ਕਰਿਆ ਕਰ, ਸ਼ਾਇਦ ਉਹ ਅਸਰ ਨਾ ਹੋਣਾ।
ਨਹੀਂ, ਪਾਠ ਉਦੋਂ ਮੈਂ ਵੀ ਜਦੋਂ ਤੋਂ ਮੇਰਾ ਮਨ ਕਰਦਾ ਸੀਗਾ
ਹੂੰ
ਵੀ ਟੁੱਟੇ ਹੋਏ ਸੀ ਨਾ ਉਦੋਂ ਤਾਂ ਜਦੋਂ ਕਦੀ ਮਨ ਕਰਦਾ ਸੀਗਾ, ਕਰਦੀ ਸੀਗੀ ਮੈਂ ਪਾਠ।
ਹੂੰ।
ਗੁਰਬਾਣੀ ਨਾਲ ਮੇਰਾ ਪਹਿਲਾਂ ਤੋਂ ਹੀ ਬਹੁਤ ਪਿਆਰ ਸੀਗਾ, ਕਾਰਨ ਹੀ ਹੁਣ ਪਤਾ ਲੱਗਿਆ, ਪਿਆਰ ਮੇਰਾ ਪਹਿਲਾਂ ਹੀ ਬਹੁਤ ਸੀ ਵਾਹਿਗੁਰੂ।
ਹੂੰ।
ਜਦੋਂ ਪਹਿਲੋਂ ਪਹਿਲੋਂ ਕੀ ਹੁੰਦਾ ਸੀਗਾ ਮੈਨੂੰ ਵੀ ਹੁਕਮਨਾਮਾ ਸਾਹਿਬ ਨਾ, ਕਿਉਂਕਿ ਮੈਂ ਕਿਹੜਾ ਆਪਾਂ ਕਿਹੜਾ ਕਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੜ੍ਹੇ ਆ ਕਦੀ ਹਨਾ, ਉਹ ਕਿ ਆਪਾਂ ਉੱਤੇ ਤੇ ਗੁਰਬਾਣੀ ਉਚਾਰਨ ਕੀਤੀ ਨਹੀਂ ਕਦੀ, ਆਪਾਂ ਤਾਂ ਸਿਰਫ ਗੁਟਕਾ ਸਾਹਿਬ ਤੋਂ ਹੀ। ਤੇ ਉਹਦੇ 'ਚ ਹੁਕਮਨਾਮਾ ਸਾਹਿਬ ਜਿੱਦਾਂ ਮੇਰੀ ਨਾ ਆਦਤ ਸੀਗੀ ਪਹਿਲਾਂ ਤੋਂ ਹੀ, ਸਟੇਟਸ ਮੈਂ ਨਾ ਰਾਤ ਨੂੰ ਮਤਲਬ ਕਿ ਵੀ ਲਿਖ ਦੇਣਾ ਸਟੇਟਸ ਆਪਦੇ, ਕੋਈ ਵੀ ਗੁਰਬਾਣੀ ਦਾ ਸ਼ਬਦ, ਉਹ ਉਸ ਵੇਲੇ ਹੀ ਮੈਨੂੰ ਯਾਦ ਹੁੰਦਾ ਸੀਗਾ, ਮੈਨੂੰ ਹੀ ਨਹੀਂ ਪਤਾ ਸੀ ਵੀ ਉਹ ਮੈਂ ਕਿਵੇਂ ਲਿਖੀ ਜਾਂਦੀ ਆ। ਤੇ ਅਗਲੇ ਦਿਨ ਉਹੀ ਹੁਕਮਨਾਮਾ ਸਾਹਿਬ ਦਰਬਾਰ ਸਾਹਿਬ ਤੋਂ ਆਉਣਾ ਤੇ ਮੈਂ ਖੁਸ਼ ਹੋ ਜਾਣਾ।
ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦਾ ਸੀ ਹੁਕਮਨਾਮੇ ਦਾ?
ਹਾਂ, ਨਹੀਂ ਮੈਂ ਮਤਲਬ ਪਹਿਲਾਂ ਮੈਨੂੰ ਪਤਾ ਨਹੀਂ ਵੀ ਕਿਵੇਂ ਪਤਾ ਲੱਗਦਾ ਸੀ, ਬਸ ਮੈਂ ਉਹਦੇ ਤੇ ਲਿਖ ਕੇ ਮੈਂ ਤਾਂ ਸੌਂ ਜਾਂਦੀ ਸੀ ਰਾਤ ਨੂੰ, ਜਿੱਦਾਂ ਲਾਸਟ ਸਟੇਟਸ ਮੇਰਾ ਹੁੰਦਾ ਸੀਗਾ ਕਦੀ ਕਦੀ ਜਿੱਦਾਂ ਮੈਂ ਪਾਉਣਾ ਕੋਈ ਸਟੇਟਸ, ਤੇ ਉਵੇਂ ਤਾਂ ਮੈਂ ਧਾਰਮਿਕ ਫੋਟੋਜ਼ ਜਾਂ
ਹੂੰ। ਹੂੰ। ਉਹੀ ਸ਼ਬਦ
ਉਹੀ ਸ਼ਬਦ ਦਰਬਾਰ ਸਾਹਿਬ ਤੋਂ ਆਉਣਾ।
ਦਰਬਾਰ ਸਾਹਿਬ ਹੁਕਮਨਾਮਾ।
ਹਾਂਜੀ
ਕਿਆ ਬਾਤ ਹੈ, ਬਹੁਤ ਵਧੀਆ ਕਿਰਪਾ ਹੋਈ ਪਰਮਾਤਮਾ ਦੀ ਤੁਹਾਡੇ ਤੇ। ਗੱਲਾਂ ਚੱਲ ਰਹੀਆਂ ਨੇ ਤੁਹਾਡੀ ਜ਼ਿੰਦਗੀ ਦੀਆਂ, ਸਫ਼ਰ ਦੀਆਂ, ਅਧਿਆਤਮਿਕ ਜਰਨੀ ਦੀਆਂ। ਆਪਣੇ ਹਨਾ ਜਿਹੜੇ ਉਸ ਪਰਮਾਤਮਾ ਨਾਲ ਜੁੜੇ ਹੋਏ ਨੇ, ਤੁਹਾਡੀ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀ, ਹਾਂਜੀ ਜੀ ਵਾਹਿਗੁਰੂ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗੀ ਕਿ ਸਭ ਕੁਛ ਜਿਹੜੇ ਕੰਮਕਾਰ ਚੱਲ ਰਹੇ ਆ ਜਾਂ ਦੁਨੀਆਦਾਰੀ ਚੱਲ ਰਹੀ ਆ, ਦੁਨੀਆਦਾਰੀ ਦੇ ਵਿੱਚ ਰਹਿ ਕੇ ਆਪਾਂ ਨੂੰ ਕੰਮਕਾਰ ਵੀ ਚਲੋ ਜ਼ਰੂਰੀ ਆ, ਪਰ ਓਨਾ ਜ਼ਰੂਰੀ ਨਹੀਂ ਹੈਗਾ ਜਿੰਨਾ ਆਪਾਂ ਸਮਝੀ ਬੈਠੇ ਆ। ਮੈਂ ਆਪਦੇ ਆਪ ਨੂੰ ਵੀ ਇਹਦੇ ਵਿੱਚ ਹੀ ਮੈਂ ਐਡ ਕਰੂੰਗੀ ਵੀ ਜੇ ਸਭ ਕੁਝ ਤੋਂ ਸਭ ਤੋਂ ਜ਼ਰੂਰੀ ਹੈ ਨਾ,
ਹੂੰ। ਹੂੰ। ਹੂੰ।
ਉਸ ਪਰਮਾਤਮਾ ਦਾ ਨਾਮ ਹੀ ਹੈ, ਨਾਮ ਨੇ ਹੀ ਤੁਹਾਡੇ ਨਾਲ ਜਾਣਾ ਆ,
ਹੂੰ।
ਉਸ ਤੋਂ ਉੱਪਰ ਕੁਛ ਵੀ ਨਹੀਂ ਹੈਗਾ। ਸਭ ਜਿਹੜੇ ਕੰਮਕਾਰ ਆ ਠੀਕ ਹੈ, ਚਲੋ ਤੁਸੀਂ ਆਪਦੇ ਕੰਮਕਾਰ ਵੀ ਕਰੋ, ਪਰ ਸਭ ਤੋਂ ਲੋਕ ਕਹਿਣਗੇ ਟਾਈਮ ਨਹੀਂ ਜੀ ਹੈਗਾ, ਆਪਣੇ ਕੋਲ ਹੋਰਾਂ ਕੰਮਾਂ ਦਾ ਤਾਂ ਟਾਈਮ ਹੈ, ਹੋਰਾਂ ਕੰਮਾਂ ਲਈ ਤਾਂ ਆਪਾਂ ਮੈਂ ਕਹਿੰਦੀ ਕਿਤੇ ਜਾਣਾ ਹੋਵੇ ਨਾ ਬੰਦੇ ਨੇ, ਹੋਰ ਕਿਤੇ ਵਿਆਹ ਜਾਣਾ ਹੋਵੇ, ਫੋਰ ਐਗਜ਼ਾਮਪਲ ਵਿਆਹ ਜਾਣਾ ਹੋਵੇ ਨਾ, ਤੇ ਆਪਾਂ ਰਾਤ ਨੂੰ ਸਾਰੀ ਤਿਆਰੀ ਕਰਕੇ ਜਾਂਦੇ ਵੀ ਅਗਲੇ ਦਿਨ ਆਪਾਂ ਜਾਣਾ ਹੈ ਕਿਸੇ ਫੰਕਸ਼ਨ ਤੇ।
ਹੂੰ। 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 ਹੂੰ।
ਤੇ ਆਮ ਹੀ ਗੱਲ ਹੈ ਕਿ ਜਦੋਂ ਕਿਤੇ ਆਪਣੇ ਆਂਢ ਗੁਆਂਢ ਕਿਤੇ ਗੁਰੂ ਸਾਹਿਬ ਆਏ ਹੁੰਦੇ ਆ ਤੇ ਕਿਤੇ ਪਾਠ ਰੱਖਿਆ ਹੋਵੇ ਜਾਂ ਕਿਸੇ ਨੇ ਆਪਾਂ ਨੂੰ ਪਾਠ ਤੇ ਇਨਵਾਈਟ ਕੀਤਾ ਹੋਵੇ, ਤੇ ਆਪਾਂ ਪਤਾ ਕੀ ਕਹਿੰਦੇ ਆ ਵੀ ਕੋਈ ਨਹੀਂ, ਹਲੇ ਤਾਂ 11 ਕੀ ਵਜੇ ਐ, 15 ਕੁ ਮਿੰਟ ਪਹਿਲਾਂ ਚੱਲ ਜਾਂਗੇ, ਵੀ ਯਾਨੀ ਅਰਦਾਸ ਹੋਣ ਵਾਲੀ ਉਦੋਂ ਕੁ ਜਾਵਾਂਗੇ ਆਪਾਂ।
ਹੂੰ ਹੂੰ ਜਾਂ ਅਰਦਾਸ ਤੋਂ। ਹੂੰ
ਪਰ ਨਹੀਂ, ਇਹ ਬਹੁਤ ਗਲਤ ਗੱਲ ਆ, ਇੱਦਾਂ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਸਾਰੇ ਜਿਹੜੇ ਉਸੇ ਨੂੰ ਜਿੰਨੇ ਤੁਹਾਨੂੰ ਟਾਈਮ ਦਿੱਤਾ, ਤੁਸੀਂ ਕਹਿੰਦੇ ਸਾਡੇ ਕੋਲ ਉਹਦੇ ਲਈ ਟਾਈਮ ਹੀ ਹੈ ਨਹੀਂ,
ਹੂੰ ਹੂੰ ਬਿਲਕੁਲ।
ਤੇ ਉਹਨੇ ਜਦੋਂ ਟਾਈਮ ਤੁਹਾਡਾ ਖਤਮ ਹੀ ਕਰ ਦਿੱਤਾ
ਹੂੰ
ਤੇ ਫਿਰ ਤੁਸੀਂ ਟਾਈਮ ਕਿੱਥੋਂ ਲੱਭਣਾ?
ਬਿਲਕੁਲ ਬਿਲਕੁਲ। ਬਹੁਤ ਵਧੀਆ ਲੱਗਿਆ ਸਿਮਰਨ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੀਆਂ ਗੱਲਾਂ ਤੋਂ ਬੜਾ ਕੁਝ ਸਿੱਖਣ ਨੂੰ ਮਿਲਿਆ। ਤੁਸੀਂ ਆਏ, ਸਾਨੂੰ ਵਕਤ ਦਿੱਤਾ, ਕਿੰਨੇ ਸੋਹਣੇ ਕੀਮਤੀ ਵਿਚਾਰ ਦਿੱਤੇ, ਆਪਣੀ ਜ਼ਿੰਦਗੀ ਦੇ ਤਜਰਬੇ ਸਾਡੇ ਨਾਲ ਸਾਂਝੇ ਕਰੇ।
ਵਾਹਿਗੁਰੂ
ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਇੱਕ ਟੀਵੀ ਦੀ ਸਾਰੀ ਟੀਮ ਦਾ, ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਵਾਹਿਗੁਰੂ ਜੀ। ਬਸ ਮੈਂ ਤਾਂ ਹੁਣ ਜੇ ਅਰਦਾਸ ਕਰਦੀ ਹਾਂ ਨਾ ਵਾਹਿਗੁਰੂ, ਮੈਂ ਨਹੀਂ ਕਹਿੰਦੀ, ਮੈਂ ਕਹਿੰਦੀ ਹਾਂ ਸਿਰਫ ਬਸ ਵਾਹਿਗੁਰੂ ਜੀ ਆਪਦਾ ਨਾਮਦਾਨ ਬਖਸ਼ਿਓ ਤੇ ਤੰਦਰੁਸਤੀ ਬਖਸ਼ਿਓ, ਹੋਰ ਇਸ ਤੋਂ ਉੱਪਰ ਮੈਨੂੰ ਕੁਛ ਨਹੀਂ ਚਾਹੀਦਾ।
ਹੂੰ।
ਤੇ ਮੈਂ ਬਾਕੀਆਂ ਲਈ ਵੀ ਇਹੀ ਅਰਦਾਸ ਕਰਦੀ ਹਾਂ।
ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਤਾਂ ਸੁਣ ਕੇ ਉਹ ਕੁੜੀ ਨੂੰ ਬਹੁਤ ਆਨੰਦ ਆਇਆ। ਤੁਸੀਂ ਪਤਾ ਨਹੀਂ ਕਿਵੇਂ ਤੁਹਾਨੂੰ ਪਤਾ ਲੱਗਿਆ ਵੀ ਬਹੁਤ ਆਨੰਦ ਆਇਆ, ਵੀ ਐਂ ਲੱਗਦਾ ਵੀ ਉਹ ਕਹਿੰਦੀ ਵੀ ਮੈਂ ਇੰਨਾ ਪਰਮਾਤਮਾ ਨੇ ਮੇਰੇ 'ਤੇ ਆਪ ਹੀ ਕਿਰਪਾ ਕਰਤੀ, ਕਿਉਂਕਿ ਉਹ ਪਾਠ ਪੂਜਾ ਫਿਰ ਵੀ ਕਰਦੀ ਸੀ ਉਹ ਕਹਿੰਦੀ ਮੈਂ, ਅਤੇ ਪਰਮਾਤਮਾ ਨੇ ਉੱਤੇ ਕਿਰਪਾ ਕੀਤੀ ਹੈ। ਦੇਖੋ ਤੁਸੀਂ ਵੀ ਆਪ ਸਭ 'ਤੇ ਪਰਮਾਤਮਾ ਕਰ ਸਕਦਾ ਹੁੰਦਾ ਜੇ ਆਪਣਾ ਵਿਸ਼ਵਾਸ ਹੋਵੇ। ਜੇ ਆਪਾਂ ਮਾੜੀ ਜਿਹੀ ਕੋਈ ਗੱਲਬਾਤ ਹੋ ਗਈ, ਸਾਨੂੰ ਕਿਸੇ ਨੇ ਗੁਰਦੁਆਰੇ 'ਚ ਨਹੀਂ ਵੜਨ ਦਿੱਤਾ ਜੀ, ਸਾਨੂੰ ਆਹ ਕਰਤਾ, ਸਾਨੂੰ ਜੋ ਕਰਤਾ, ਪਹਿਲੀ ਗੱਲ ਤਾਂ ਗੁਰਦੁਆਰੇ 'ਚ ਕੋਈ ਰੋਕ ਨਹੀਂ ਸਕਦਾ, ਠੀਕ ਹੈ। ਫਿਰ ਉਹ ਕੋਈ ਇੱਕ ਅੱਧਾ ਹੁੰਦਾ ਹੈ, ਠੀਕ ਹੈ, ਅਤੇ ਪਿੰਡ ਦੇ ਵਿੱਚ ਸਾਰੇ ਤਾਂ ਹੁੰਦੇ ਨਹੀਂ। ਤੁਸੀਂ ਗੁਰੂ ਘਰ ਨਾ ਜਾਓ, ਧਰਮ ਥੋੜ੍ਹੀ ਚੇਂਜ ਕਰਨਾ, ਠੀਕ ਹੈ। ਆਪਾਂ ਗੁਰੂ ਘਰ ਨਾ ਜਾਓ ਉੱਥੇ, ਜੇ ਉਹ ਬੰਦੇ ਨੂੰ ਤੁਹਾਡੇ ਤੋਂ ਜੈਲਸੀ ਜਾਂ ਤੁਹਾਨੂੰ ਉਹ ਤੋਂ ਜੈਲਸੀ ਆ, ਤੁਸੀਂ ਗੁਰੂ ਘਰ ਨਾ ਜਾਓ, ਪਰ ਆਪਾਂ ਧਰਮ ਨਹੀਂ ਚੇਂਜ ਕਰਨਾ, ਠੀਕ ਹੈ। ਅਤੇ ਮੈਨੂੰ ਵੈਸੇ ਬਹੁਤ ਵਧੀਆ ਵੀਡੀਓ ਲੱਗੀ। ਚਲੋ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ ਅਤੇ ਕਮੈਂਟ ਕਰਿਓ, ਅਤੇ ਬਹੁਤ ਵਧੀਆ ਆਨੰਦ ਲਿਓ ਵੀਡੀਓ ਦਾ ਆਨੰਦ ਲਿਆ ਹੋਣਾ ਤੁਸੀਂ ਸੁਣ ਕੇ। ਅਤੇ ਚਲੋ ਜੀ।